ਹੈਬੋਵਾਲ ਦੀ ਸੜਕ ਦੇਖ ਲਓ ਤੁਸੀਂ, ਹੋਰ ਸੜਕਾਂ ਦੇਖ ਲਓ, ਬਹੁਤ ਬੁਰਾ ਹਾਲ ਹੈ। ਦੇਖੋ, ਘੱਟੋ ਘੱਟ ਤਿੰਨ ਮਹੀਨੇ ਹੋ ਗਏ ਜੀ ਇੱਥੇ ਸੜਕ ਨੂੰ ਪੱਟੇ ਨੂੰ, ਹਜੇ ਤੱਕ ਸੜਕ ਦਾ ਕੋਈ ਡਿਵੈਲਪਮੈਂਟ ਨਹੀਂ ਹੋਈ ਵਾਲੀ ਸੜਕ ਦੀ।
ਖਾਣਾ ਪੀਣਾ ਸਾਰਾ ਹਜਮ ਹੁੰਦਾ। ਰੋਡ ਹੱਡੀਆਂ ਦੇ ਹਸਪਤਾਲ ਜਿਹੜੇ ਆ ਚੱਲ ਰਹੇ ਆ, ਕਿਉਂਕਿ ਸੱਟਾਂ ਲੱਗਣਗੀਆਂ ਤੇ ਉਹਨਾਂ ਦਾ ਕਾਰੋਬਾਰ ਵਧੂਗਾ।
ਸੁਣਵਾਈ ਨਹੀਂ ਹੋ ਰਹੀ ਭਾਜੀ, ਬਿਲਕੁਲ ਨਹੀਂ ਸੁਣਵਾਈ, ਜ਼ੀਰੋ ਪਰਸੈਂਟ ਸੁਣਵਾਈ ਹੈ। ਹਰੇਕ ਇਕੱਲੇ ਇਕੱਲੇ ਦੁਕਾਨਦਾਰ ਕੋਲ ਜਾਓ ਤੁਸੀਂ, ਬਾਹਰ ਖੜਨਾ ਮੁਸ਼ਕਿਲ ਹੈ ਭਾਜੀ, ਬਹੁਤ ਜ਼ਿਆਦਾ ਖੜਨਾ ਮੁਸ਼ਕਿਲ ਹੈ।
ਡਿਵੈਲਪਮੈਂਟ ਹਵਾ 'ਚ ਹੀ ਹੋ ਰਹੀ ਹੈ ਜੀ, ਹਵਾ 'ਚ ਹੀ ਹੋ ਰਹੀ ਹੈ ਡਿਵੈਲਪਮੈਂਟ, ਕੰਮਾਂ ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਅਸ਼- ਇਸ਼ਤਿਹਾਰੀ ਡਿਵੈਲਪਮੈਂਟ ਹੋ ਰਹੀ ਹੈ।
ਸਾਡਾ ਨੇ ਪੋਸ਼ ਏਰੀਆ ਵਾ ਕੈਲਾਸ਼ ਚੌਂਕ, ਇੱਥੇ ਸੀਪੀ ਸਾਹਿਬ ਵੀ ਲੰਘਦੇ ਆ, ਵੱਡੇ ਤੋਂ ਵੱਡੇ ਆ ਐਮਐਲਏ, ਹਰੇਕ ਤਰ੍ਹਾਂ ਲੱਗਦੇ ਆ ਐਮਸੀਐਲ ਬਾਰੇ। ਬਟ ਇਹ ਰੋਡ ਦੇ ਤੁਸੀਂ ਫਸਟ ਹੋ ਜਿਹੜੀ ਯਾਨੀ ਕਿ ਇਹਨਾਂ ਨੇ ਰਿਪੋਰਟ ਕੀਤੀ ਹੈ, ਇਹਦੀ ਸੁਣਵਾਈ ਸ਼ਾਇਦ ਹੁਣ ਹੋ ਜਵੇ।
ਆਸੇ ਪਾਸੇ ਦੁਕਾਨਦਾਰਾਂ ਨੂੰ ਪੁੱਛੋ ਤੁਸੀਂ, ਕਿੰਨੀ ਮਿੱਟੀ ਉੱਠ ਕੇ ਅੰਦਰ ਪੈ ਰਹੀ, ਕਿੰਨਾ ਬੁਰਾ ਹਾਲ ਹੈ।
ਡਿੱਗਣ ਦੇ ਹਾਲਾਤ ਨੇ।
ਬਹੁਤ ਫਿਰ ਡਿੱਗਣ ਤੇ ਪਾਣੀ ਭਰੇ ਜਾਂਦਾ, ਬਹੁਤ ਡਿੱਗਣ ਦੇ ਹਾਲਾਤ ਨੇ ਇੱਥੇ।
ਇਹਦਾ ਰੋਡ ਦਾ ਹੱਲ ਪਿਛਲੇ ਤਿੰਨ ਮਹੀਨੇ ਤੋਂ ਕੁਝ ਨਹੀਂ ਹੋ ਰਿਹਾ। ਦੁਕਾਨਦਾਰ ਦੇਖ ਰਹੇ ਆ, ਗੰਦੀ ਡਸਟ, ਪੂਰਾ ਡਸਟ ਆ ਰਿਹਾ, ਕੋਈ ਬਿਮਾਰ ਹੋ ਰਿਹਾ ਵਾ ਪਰਸਨਲੀ। ਕੰਮ ਤਾਂ ਜ਼ੀਰੋ ਹੈ, ਨੋ ਡਾਊਟ ਨਾ।
ਅੱਜ ਮੈਂ ਤੁਹਾਨੂੰ ਲੁਧਿਆਣਾ ਦੀ ਸੜਕਾਂ ਦਾ ਜਾਇਜ਼ਾ ਕਰਾਵਾਂਗਾ, ਕਿਉਂਕਿ ਲੁਧਿਆਣਾ ਦੀ ਸੜਕਾਂ ਕਾਫੀਆਂ ਹੀ ਖਸਤਾ ਹਾਲਾਤ 'ਚ ਨੇ, ਕਾਫੀ ਹੀ ਲੋਕ ਪਰੇਸ਼ਾਨ ਨੇ। ਲੋਕਾਂ ਦੇ ਲਈ ਸੜਕਾਂ ਹੁਣ ਸਿਰਦਰਦ ਬਣ ਚੁੱਕੀਆਂ ਨੇ। ਕਈ ਸੜਕਾਂ ਐਸੀਆਂ ਨੇ ਜੋ ਕਿ ਅ, ਉੱਥੇ ਗ੍ਰਾਹਕ ਆਣਾ ਵੀ ਦੂਰ ਹੋ ਗਿਆ ਵਾ, ਕਿਉਂਕਿ ਦੁਕਾਨਾਂ ਉੱਤੇ ਸੜਕਾਂ ਨੇ। ਦੁਕਾਨਦਾਰ ਵੀ ਕਹਿ ਰਹੇ ਨੇ ਸਾਡੇ ਕੋਲ ਗ੍ਰਾਹਕ ਘੱਟ ਆਂਦਾ ਹੈ ਤੇ ਮਿੱਟੀਆਂ ਮਿੱਟੀ ਧੂਆਂ ਘੱਟਾ ਜ਼ਿਆਦਾ ਆਂਦਾ ਵਾ। ਇਸ ਟਾਈਮ ਮੈਂ ਕੈਲਾਸ਼ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਖਸਤਾ ਹਾਲਾਤ ਤੁਹਾਨੂੰ ਦਿਖਾ ਰਿਹਾ ਸੜਕਾਂ ਦੇ। ਕਿਸੇ ਨੂੰ ਸਾਰ ਨਹੀਂ, ਕੋਈ ਪ੍ਰਸ਼ਾਸਨ ਰਾਜੀ ਨਹੀਂ ਇੱਥੇ ਕੰਮ ਕਰਕੇ, ਕਿਉਂਕਿ ਪ੍ਰਸ਼ਾਸਨ ਨੂੰ ਕੱਲਾ ਆਪਣੀ ਕੁਰਸੀ ਪਿਆਰੀ ਤੇ ਨੌਕਰੀ ਤੇ ਤਨਖਾਹਾਂ ਪਿਆਰੀਆਂ ਨੇ ਲੋਕਾਂ ਦੇ ਟੈਕਸ ਰਾਹੀਂ। ਇਹ ਇਹ ਮੈਂ ਇਸ ਵਕਤ ਕੋਈ ਸਾਫ਼ ਸੁਥਰੀ ਸੜਕ ਤੇ ਨਹੀਂ, ਇੱਕ ਟੁੱਟੀ ਭੱਜੀ ਸੜਕ ਦੇ ਉੱਤੇ ਤੁਰਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵਾਂਗਾ। ਇਹ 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 ਹਾਲਾਤ ਨੇ, ਤੁਹਾਨੂੰ ਮੈਂ ਦਿਖਾ ਵੀ ਦੇਣਾ ਵਾ। ਇਹਦੇ ਨੀਚੇ ਜਿਹੜੀ ਕੀ ਹੈ ਬਜਰੀ ਤੇ ਆ ਪਾਈ ਹੋਈ ਹੈ, ਅ, ਰੇਤਾ ਪਾਇਆ ਹੋਇਆ ਵਾ। ਬਿਲਕੁਲ ਖਸਤਾ ਹਾਲਾਤ ਨੇ ਜੀ, ਖਸਤਾ ਹਾਲਾਤਾਂ ਦੇ ਨਾਲ ਸੜਕਾਂ ਬਣੀਆਂ ਹੋਈਆਂ ਨੇ। ਸੜਕ ਤੋੜ ਕੇ ਨਵੀਂ ਬਣਾਈ ਜਾਣੀ ਸੀਗੀ। ਹਾਲਾਤ ਕਿਸ ਤਰ੍ਹਾਂ ਦੇ ਨੇ?
ਹਾਲਾਤ ਬੁਰੇ ਆ ਜੀ।
ਬੁਰੇ ਹਾਲਾਤ, ਬਿਲਕੁਲ ਹਾਲਾਤ ਬੁਰੇ ਨੇ। ਅੱਛਾ, ਕਿਸ ਤਰ੍ਹਾਂ ਹਾਲਾਤ ਨੇ? ਤੁਸੀਂ ਇੱਥੋਂ ਲੰਘ ਰਹੇ ਹੋ।
ਬਹੁਤ ਬੁਰਾ ਹਾਲਾਤ ਨੇ, ਦੋ ਤਿੰਨ ਮਹੀਨੇ ਹੋ ਗਏ ਇਸ ਸੜਕ ਦਾ ਹਾਲ ਬਹੁਤ ਬੁਰਾ ਹਾਲ ਹੈ। ਲੁਧਿਆਣਾ ਨਾਰਥ ਦੇ ਬਾਕੀ ਵੀ ਸੜਕਾਂ ਦੇਖ ਲਓ, ਹੈਬੋਵਾਲ ਦੀ ਸੜਕ ਦੇਖ ਲਓ ਤੁਸੀਂ, ਹੋਰ ਸੜਕਾਂ ਦੇਖ ਲਓ, ਬਹੁਤ ਬੁਰਾ ਹਾਲ ਹੈ। ਦੇਖੋ, ਘੱਟੋ ਘੱਟ ਤਿੰਨ ਮਹੀਨੇ ਹੋ ਗਏ ਜੀ ਇੱਥੇ ਸੜਕ ਨੂੰ ਪੱਟੇ ਨੂੰ, ਹਜੇ ਤੱਕ ਸੜਕ ਦਾ ਕੋਈ ਡਿਵੈਲਪਮੈਂਟ ਨਹੀਂ ਹੋਈ ਵਾਲੀ ਸੜਕ ਦੀ। ਮੇਨ ਰੋਡ ਹੈ, ਦੇਖ ਲਓ ਤੁਸੀਂ ਹਾਲ ਕੀ ਹੈ, ਮਿੱਟੀ ਕਿੰਨੀ ਉੱਠ ਕੇ ਪੈ ਰਹੀ ਹੈ। ਨਾਲ ਤੁਹਾਡੇ ਇੱਕ ਜਿਹੜੀ ਬੁਮਲ ਸੈਲ ਥਾਣੇ ਸੜਕ ਜਾਂਦੀ ਹੈ, ਉਹਦਾ ਵੀ ਹਾਲ ਦੇਖੋ ਕੀ ਹਾਲ ਹੈ। ਉਹ ਸੜਕ ਪੂਰੀ ਦੀ ਪੱਟੀ ਪਈ ਹੈ।
ਕਹਿੰਦੇ ਡਿਵੈਲਪਮੈਂਟ ਹੋ ਹੋ ਰਹੀ ਹੈ ਤੇ ਨੱਬੇ ਪਰਸੈਂਟ ਸੜਕਾਂ ਬਣ ਗਈਆਂ ਹੋਈਆਂ।
ਡਿਵੈਲਪਮੈਂਟ ਹਵਾ 'ਚ ਹੀ ਹੋ ਰਹੀ ਹੈ ਜੀ, ਹਵਾ 'ਚ ਹੀ ਹੋ ਰਹੀ ਹੈ ਡਿਵੈਲਪਮੈਂਟ, ਕੰਮਾਂ ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਅਸ਼- ਇਸ਼ਤਿਹਾਰੀ ਡਿਵੈਲਪਮੈਂਟ ਹੋ ਰਹੀ ਹੈ।
ਤੁਸੀਂ ਵੀ
ਲੱਖਾਂ ਲੱਖਾਂ ਕਰੋੜਾਂ ਕਰੋੜ ਰੁਪਏ ਖਰਚਿਆ ਜਾਂਦਾ ਇਸ਼ਤਿਹਾਰਾਂ ਤੇ। ਤੁਸੀਂ ਇਸ਼ਤਿਹਾਰ ਦੀ ਗੱਲ ਛੇੜ ਲਈ, ਇਸ਼ਤਿਹਾਰਾਂ ਦੇ ਲੱਖਾਂ ਲੱਖਾਂ ਕਰੋੜਾਂ ਰੁਪਏ ਛ- ਖਰਚਿਆ ਜਾਂਦਾ ਲੋਕਾਂ ਦੇ ਟੈਕਸਾਂ ਰਾਹੀਂ। ਇਹ ਇਹ ਲੋਕਾਂ ਟੈਕਸ ਨਹੀਂ ਦਿੱਤੇ?
ਬਿਲਕੁਲ ਲੋਕਾਂ ਨੇ ਟੈਕਸ ਦਿੱਤੇ ਆ। ਦੇਖੋ ਦੇਖੋ ਮਿੱਟੀ ਕਿੰਨੀ ਪੈ ਰਹੀ ਹੈ, ਉਹ ਦੇਖੋ ਉਧਰ, ਉਹ ਦੇਖੋ ਲੋ- ਉਹ ਦੇਖੋ ਲੋਕਾਂ ਦੇ ਕਿੱਦਾਂ ਲੋਕੀ ਨਿਕਲਦੇ ਪਏ ਨੇ। ਹਾਲਤ ਦੇਖੋ ਲੋਕਾਂ ਦਾ ਕੀ ਬਣਿਆ ਹੋਇਆ, ਤਿੰਨ ਮਹੀਨੇ ਹੋ ਗਏ। ਇਹ ਲੁਧਿਆਣਾ ਨਾਰਥ ਨਾਰਥ ਏਰੀਆ 'ਚ ਪੈ ਰਹੀ ਹੈ। ਦੇਖੋ ਹਾਲਤ ਦੇਖੋ ਕੀ ਹਾਲਤ ਆ, ਦੇਖੋ ਤੁਸੀਂ ਆਹ ਦੇਖ ਲਓ। ਆਸੇ ਪਾਸੇ ਦੁਕਾਨਦਾਰਾਂ ਨੂੰ ਪੁੱਛੋ ਤੁਸੀਂ ਕਿੰਨੀ ਮਿੱਟੀ ਉੱਠ ਕੇ ਅੰਦਰ ਪੈ ਰਹੀ, ਕਿੰਨਾ ਬੁਰਾ ਹਾਲ ਹੈ। ਤੁਸੀਂ ਬਹੁਤ ਡਿੱਗਣ ਤੇ ਪਾਣੀ ਭਰਿਆ ਜਾਂਦਾ, ਬਹੁਤ ਡਿੱਗਣ ਦੇ ਹਾਲਾਤ ਨੇ ਇੱਥੇ ਸਰ।
ਅੱਛਾ, ਡਿੱਗਣ ਦੇ ਹਾਲਾਤ ਨੇ? ਕਿਸ ਤਰ੍ਹਾਂ ਦਾ ਰੋਡ ਤੇ ਜਦੋਂ ਚੱਲਦੇ ਆ ਉਦੋਂ ਡਰ ਹੁੰਦਾ ਕਿ ਡਿੱਗਣ ਦਾ ਡਰ ਹੁੰਦਾ?
ਆ ਖਾਣਾ ਪੀਣਾ ਖਾਣਾ ਪੀਣਾ ਸਾਰਾ ਹਜਮ ਹੁੰਦਾ।
ਅੱਛਾ।
ਰੋਡ ਹੱਡੀਆਂ ਦੇ ਹਸਪਤਾਲ ਜਿਹੜੇ ਆ ਚੱਲਣ ਦੇ ਆ, ਕਿਉਂਕਿ ਸੱਟਾਂ ਲੱਗਣਗੀਆਂ ਤੇ ਉਹਨਾਂ ਦਾ ਕਾਰੋਬਾਰ ਵਧੂਗਾ, ਸੱਟਾਂ ਲੱਗਣਗੀਆਂ।
ਕਹਿੰਦੇ ਕਹਿੰਦੇ ਡਿਵੈਲਪਮੈਂਟ ਬਹੁਤ ਹੋ ਰਹੀ ਹੈ।
ਆ ਡਿਵੈਲਪਮੈਂਟ ਹੀ ਹੈ ਜੀ। ਹੱਡੀਆਂ ਦੇ ਹਸਪਤਾਲ ਤੇ ਟੁੱਟੀ ਲੱਤ ਬੰਦਾ ਗਿਰੂ।
ਅੱਛਾ, ਲੁਧਿਆਣਾ ਸ਼ਹਿਰ ਕਾਫੀ ਵੱਡਾ ਸ਼ਹਿਰ ਹੈ, ਕਿੰਨੇ ਕੁ ਸੜਕਾਂ ਦੇ ਹਾਲਾਤ ਇਦਾਂ ਦੇ ਨੇ?
ਤਕਰੀਬਨ ਹਸਪਤਾਲ ਨੱਬੇ ਪਰਸੈਂਟ ਐਸਾ ਜੋ ਦੇਖਦੇ ਆ ਜੀ। ਕਿਤੇ ਤੁਸੀਂ ਆਪ ਹੀ ਕਿਤੇ ਸੋਵੀ ਤੁਸੀਂ ਘੁੰਮਦੇ ਹੋ, ਕੀ ਹਾਲਾਤ ਹੈ ਤੁਹਾਡੇ?
ਤੁਸੀਂ ਵੀ ਇੱਥੇ ਆਉਂਦੇ ਜਾਂਦੇ ਹੋਣੇ?
ਤੁ- ਤੁਸੀਂ ਤਾਂ ਘੁੰਮਦੇ ਹੋ, ਤੁਹਾਨੂੰ ਕੀ ਨਜ਼ਰ ਆਉਂਦੀ ਡਿਵੈਲਪਮੈਂਟ?
ਹਾਂਜੀ। ਹੂੰ
ਤੁਹਾਨੂੰ ਵੀ ਦੱਸੋ।
ਹੂੰ ਤੁਸੀਂ ਕਿੰਨੀ ਜਗ੍ਹਾ ਆਉਂਦੇ ਜਾਂਦੇ ਜਾਂਦੇ, ਕਿੰਨੇ ਕੁ ਡਿਵੈਲਪਮੈਂਟ ਹੋਈ ਹੈ?
ਆਹ ਆਹ ਦੇਖੋ।
ਇਹ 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 ਤਸਵੀਰਾਂ ਸਾਡੇ ਲੁਧਿਆਣਾ ਦੇ ਲੁਧਿਆਣਾ ਦੇ ਸ਼ਹਿਰ ਦੀ ਜਿੱਥੇ ਜਿੱਥੇ ਕਿ ਅ, ਸੜਕਾਂ ਦੇ ਉੱਤੇ ਖਾਨਾ ਪੂਰਤੀ ਕੀਤੀ ਹੋਈ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਕਿ ਡਿਵੈਲਪਮੈਂਟ ਬਹੁਤ ਹੋਈ ਹੋਈ ਹੈ, ਪਰ ਡਿਵੈਲਪਮੈਂਟ ਦੇ ਨਾਮ ਤੇ ਜਿਹੜਾ ਹੈ ਖਾਨਾ ਪੂਰਤੀ ਕੀ- ਕਰਦੀ ਹੋਈ ਨਜ਼ਰ ਆ ਰਹੀ ਹੈ ਪ੍ਰਸ਼ਾਸਨ। ਤੇ ਲਗਾਤਾਰ ਜਿਹੜੇ ਕਿ ਆ ਲੋਕ ਅੱਕੇ ਪਏ ਨੇ, ਪਰੇਸ਼ਾਨ ਹੋਏ ਪਏ ਨੇ। ਤੇ ਆ ਭਾਈ ਸਾਹਿਬ, ਕਿੰਨੀ ਕੁ ਡਿਵੈਲਪਮੈਂਟ ਹੈ
ਕਾਹਦੀ
ਰੋਡ ਦੀ?
ਡਿਵੈਲਪਮੈਂਟ ਤਾਂ ਹੈ ਹੀ ਨਹੀਂ ਆ, ਤੁਹਾਡੇ ਸਾਹਮਣੇ ਆ ਦੇਖੋ।
ਅੱਛਾ ਅੱਛਾ, ਜੋ ਰੋਡ ਤੇ ਚੱਲਦੇ ਹੋ ਤੇ ਕਿਸ ਤਰ੍ਹਾਂ ਦਾ ਅ, ਚੱਲਦੇ ਹੋ?
ਹਾਂ, ਬਸ ਝੂਲੇ ਮਾਰਦੀ ਗੱਡੀ ਜਾਂਦੀ ਬਸ ਐ।
ਲੱਗਦਾ ਖਤਰਾ ਕਿਤੇ ਡਰ ਅ, ਡਿੱਗਣ ਦਾ ਖਤਰਾ?
ਹਾਂ, ਡਰਨ ਵਾਲੇ ਹੈਗੇ, ਟੋਏ ਟੱਪੇ ਬਹੁਤ ਨੇ, ਤੁਹਾਡੇ ਸਾਹਮਣੇ ਹੀ ਆ।
ਹਾਂ। ਹੂੰ, ਅੱਛਾ, ਜਦੋਂ ਬਰਸਾਤ ਹੁੰਦੀ ਉਦੋਂ ਪਤਾ ਲੱਗਦਾ ਟੋਏ ਟੱਪਿਆਂ ਦਾ?
ਹਾਂ, ਬਰਸਾਤ 'ਚ ਪਤਾ ਨਹੀਂ ਲੱਗਦਾ, ਪਾਣੀ ਕਿਤੇ ਜਦੋਂ ਖੜਾ ਹੋਵੇ ਫਿਰ ਨਹੀਂ ਪਤਾ ਲੱਗਦਾ, ਉਹ ਤਾਂ ਤੁਹਾਡੇ ਸਾਹਮਣੇ ਹੀ ਆ ਹੁਣ।
ਹੂੰ ਤੇ ਕਿਤੇ ਨਾ ਕਿਤੇ ਖਤਰਾ ਰਹਿੰਦਾ ਮਨ ਨੂੰ ਕਿ ਹਾਂ ਵੀ ਸਵਾਰੀ ਪਿੱਛੇ ਬੈਠੀ ਹੋਵੇ, ਡਰ?
ਹਾਂ, ਉਹ ਤਾਂ ਰਹਿੰਦਾ ਹੀ ਆ ਜੀ, ਮਾੜਾ ਮੋਟਾ ਬੜਾ ਬਚਾ ਕੇ ਲੰਘਣਾ ਪੈਂਦਾ, ਸਾਰਾ ਕੁਝ ਦੇਖਣਾ ਪੈਂਦਾ।
ਹੂੰ ਹੂੰ ਤੋ ਬਿਲਕੁਲ ਇਹ, ਲੋਕ ਵੀ ਕਾਫੀ ਪਰੇਸ਼ਾਨ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ।
Thank you sir.
ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਡਿਵੈਲਪਮੈਂਟ ਜਿਹੜੀ ਕੀ ਹੈ ਕਾਫੀ ਹੋਈ ਹੋਈ ਹੈ। ਆ ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਕੈਲਾਸ਼ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ ਅ, ਖਾਨਾ ਪੂਰਤੀ ਕਰਕੇ ਪ੍ਰਸ਼ਾਸਨ ਦੇ ਵੱਲੋਂ ਅ, ਪਹਿਲੇ ਸੜਕ ਪਾੜ ਦਿੱਤੀ ਜਾਂਦੀ, ਫਿਰ ਉਸ ਤੋਂ ਬਾਅਦ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਇੱਥੇ ਸੜਕ ਜਿਹੜੀ ਹੈ ਪਾਈ ਨਹੀਂ ਜਾਂਦੀ। ਅੱਛਾ, ਤੁਸੀਂ ਇੱਥੇ ਦੁਕਾਨਦਾਰ ਹੈਗੇ ਹੋ, ਕਿੰਨੇ ਕੁ ਦੇਰ ਹੋ ਗਈ ਸੜਕ ਟੁੱਟੇ ਨੂੰ?
दो महीने हो गए।
ਕਿੰਨੇ?
दो महीने।
ਦੋ ਮਹੀਨੇ। ਅੱਛਾ, ਕੋਈ ਵੀ ਅਧਿਕਾਰੀ ਨਹੀਂ ਆਇਆ?
नहीं नहीं।
ਕੋਈ ਵੀ ਇੱਥੇ ਜਾਇਜ਼ਾ ਲੈਣ ਨਹੀਂ ਆਇਆ? ਕੌਂਸਲ ਆਇਆ ਹੋਵੇ, ਕੋਈ ਕੋਈ ਵਿਧਾਇਕ ਆਇਆ ਹੋਵੇ?
ਸਾਡੇ ਉੱਤੇ ਸਾਡੇ ਉੱਤੇ ਨਹੀਂ ਹੈ।
ਇੱਥੇ ਕੋਈ ਨਹੀਂ ਆਇਆ।
ਕਿੰਨੇ ਕੋ ਕਿੰਨੇ ਕੋ ਦਿੱਕਤ ਪਰੇਸ਼ਾਨੀ ਹੁੰਦੀ ਦੁਕਾਨ ਦੇ ਵਿੱਚ ਆਉਣ ਦੇ ਗ੍ਰਾਹਕਾਂ ਨੂੰ?
ਪਰੇਸ਼ਾਨੀ ਤਾਂ ਬਹੁਤ ਹੈਗੀ,
ਅੱਛਾ, ਗ੍ਰਾਹਕ ਆਉਣੇ ਬੰਦ ਹੋ ਗਏ ਕਿ ਆਣੇ ਆਉਂਦੇ ਹਲੇ ਵੀ?
ਬਹੁਤ ਘੱਟ।
ਬਹੁਤ ਘੱਟ ਹੋ ਗਏ। ਹਾਂ ਬਿਲਕੁਲ, ਕਿਤੇ ਨਾ ਕਿਤੇ ਇਹ ਵੀ ਅ, ਦੁਕ- ਅ, ਦੁਕਾਨਾਂ ਤੇ ਵੀ ਅਸਰ ਜਿਹੜੇ ਕੀ ਹੈ ਦਿਖਾਈ ਦਿੰਦਾ ਹੈ, ਨਜ਼ਰ ਆ ਰਿਹਾ ਵਾ, ਕਿਉਂਕਿ ਅ, ਇੱਥੇ ਅ, ਗਾਹਕਾਂ ਨੇ ਵੀ ਆਉਣਾ ਹੁੰਦਾ ਵਾ, ਕਿਉਂਕਿ ਇੱਥੇ ਨਾਲ ਲੱਗਦੇ ਬਾਜ਼ਾਰ ਵੀ ਹੈਗੇ ਨੇ, ਚੌੜਾ ਬਾਜ਼ਾਰ, ਏਸੀ ਮਾਰਕੀਟ, ਅਕਾਲਗੜ੍ਹ ਮਾਰਕੀਟ, ਉੱਥੋਂ ਜਿਹੜੇ ਅ, ਲੋਕ ਘੁੰਮਦੇ ਘੁੰਮਦੇ ਜਿਹੜੇ ਕਿ ਸਿਵਲ ਲਾਈਨ ਵੱਲ ਵੀ ਜਾਂਦੇ ਹੁੰਦੇ ਨਜ਼ਰ ਆਉਂਦੇ ਨੇ। ਪਰ ਜਿਹੜੇ ਦੁਕਾਨਦਾਰ ਦਾ ਦੁਕਾਨਦਾਰ ਦਾ ਕਸੂਰ ਹੈ। ਸਰ, ਕਿਤੇ ਨਾ ਕਿਤੇ ਲੱਗਦਾ ਕਿ ਦੁਕਾਨਦਾਰਾਂ ਦੀ ਲਾਸ ਹੋ ਰਹੀ ਹੈ?
ਸਰ, ਇਹ ਲੋਸ ਤਾਂ ਬਹੁਤ ਵੱਡਾ ਹੀ ਹੈ, ਕਾਫੀ ਲੋਕਾਂ ਨੂੰ ਪਰੇਸ਼ਾਨੀ ਹੈ, ਇਹ ਸੜਕ ਨਹੀਂ ਬਣ ਰਹੀ ਜਦ ਦੀ ਇਹ ਉਦੋਂ ਤੱਕ ਤੱਕ ਮਹੀਨਾ ਡੇਢ ਮਹੀਨਾ ਹੋ ਚੱਲਾ।
ਹੂੰ ਕਿੰਨੇ ਕੁ ਮਹੀਨੇ ਹੋ ਗਏ ਸੜਕ ਨਾ ਬਣੀ ਨੂੰ? ਮਹੀਨਾ ਡੇਢ ਮਹੀਨਾ। ਇਹ ਪਹਿਲੇ ਪੱਟੀ ਗਈ ਸੀ ਸੜਕ?
ਹਾਂਜੀ ਹਾਂਜੀ, ਇਹ ਸੜਕ ਪੱਟੀ ਗਈ ਤਾਂ ਹੀ ਇਸ ਤਰ੍ਹਾਂ ਹੋਇਆ ਇਹ।
ਅੱਛਾ, ਉਸ ਤੋਂ ਬਾਅਦ ਕੋਈ ਠੀਕ ਕਰਨ ਨਹੀਂ ਆਇਆ?
ਨਹੀਂ, ਉਹ ਬਾਰਿਸ਼ਾਂ ਕਰਕੇ ਤਾਂ ਹਲੇ ਕੁਝ ਇੰਪਰੂਵਮੈਂਟ ਨਹੀਂ ਹੋ ਰਹੀ ਸੜਕ ਦੀ।
ਬ- ਬਰਸਾਤ ਦਾ ਹਫਤਾ ਹੋ ਗਿਆ ਬੰਦ ਹੀ ਹੋਈ ਨੂੰ।
ਬਰਸਾਤ ਹਾਂ, ਤੋਂ ਫਿਰ ਹੁਣ ਥੋੜ੍ਹਾ ਜਿਹਾ ਟਾਈਮ ਤਾਂ ਇਹਨੂੰ ਲੱਗੇਗਾ ਹੀ।
ਅੱਛਾ।
ਵੈਸੇ ਕੌਂਸਲਰ ਸਾਹਿਬ ਨੇ ਤਾਂ ਕਿਹਾ ਸੀ ਬਣਵਾ ਦਾਂਗੇ, ਬਟ ਥੋੜ੍ਹਾ ਟਾਈਮ ਤਾਂ ਲੱਗੇਗਾ ਇਸ।
ਹੂੰ ਮਤਲਬ ਲਾਰੇ ਲਾਤਾ।
ਨਹੀਂ, ਲਾਰਾ ਤਾਂ ਨਹੀਂ ਲਾਤਾ, ਸਾਡੇ ਕੌਂਸਲਰ ਸਾਹਿਬ ਤਾਂ ਬਹੁਤ ਵਧੀਆ ਨੇ, ਐਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਅੱਛਾ, ਕੌਣ ਨੇ ਕੌਂਸਲਰ ਇੱਥੇ?
ਅਹ ਸੁਮਨ ਵਰਮਾ ਜੀ।
ਸੁਮਨ ਵਰਮਾ ਜੀ, ਆਮ ਆਦਮੀ ਪਾਰਟੀ ਦੇ ਨੇ?
ਨਾ, ਬੀਜੇਪੀ ਦੇ।
ਬੀਜੇਪੀ ਦੇ।
ਜੀ ਜੀ ਹਾਂਜੀ।
ਅੱਛਾ, ਤੇ ਹੁਣ ਲ- ਲੱਗਦਾ ਕਿਤੇ ਨਾ ਕਿਤੇ ਬੀਜੇਪੀ ਦੇ ਕੌਂਸਲਰ ਦੀ ਕੰਮ ਹੋਊਗਾ ਆਪਾਂ ਆਪੋਜੀਸ਼ਨ ਪਾਰਟੀ?
ਬਿਲਕੁਲ ਹੋਏਗਾ, ਕਿਉਂ ਬਿਲਕੁਲ ਹੋਏਗਾ ਜੀ, ਹੋਏਗਾ, ਕਿਉਂ ਨਹੀਂ ਹੋਏਗਾ?
ਹੂੰ
ਕਰਨਗੇ ਕੰਮ, ਕਿਉਂ ਨਹੀਂ ਕਰਨਗੇ ਕੰਮ? ਜੇ ਵੋਟਾਂ ਲੈਣੀਆਂ ਤਾਂ ਕੰਮ ਤਾਂ ਹੋਊਗਾ ਹੀ।
ਹੂੰ ਹੂੰ ਲੱਗਦਾ ਕਿਤੇ ਨਾ ਕਿਤੇ ਕੀਮਤੀ ਵੋਟਾਂ ਦਾ ਅਹ, ਸਾਨੂੰ ਇਹ ਖਮਿਆਜਾ ਭੁਗਤਣਾ ਪੈ ਰਿਹਾ?
ਹਾਂਜੀ। ਨਹੀਂ, ਐਸਾ ਤਾਂ ਕੁਝ ਵੀ ਨਹੀਂ ਹੈ, ਬਟ ਹਰ ਚੀਜ਼ ਨੂੰ ਟਾਈਮ ਤਾਂ ਲੱਗਦਾ ਹੀ ਹੈ ਜੀ, ਐਸਾ ਕੁਝ ਨਹੀਂ ਹੈ।
ਹੂੰ ਹੂੰ ਤੇ ਇਹ ਕਿੰਨੀ ਕੁ ਦੇਰ ਤੱਕ ਬਣ ਜੂਗੀ? ਉਮੀਦਾਂ ਕਿੰਨੀਆਂ ਦੇਰ ਤੱਕ ਹੈਗੀਆਂ?
ਇਹਦਾ ਤਾਂ ਹੁਣ ਆਪ ਕੋਈ ਪੱਕਾ ਕਹਿ ਨਹੀਂ ਨਾ ਸਕਦੇ, ਇੱਕ ਸਰਕਾਰੀ ਕੰਮ ਹੈ, ਟਾਈਮ ਤਾਂ ਲੱਗੇਗਾ ਇਸ ਨੂੰ।
ਹਾਂ, ਉਹ ਉਹ ਕਹਿੰਦੇ ਕਿ ਵਿਆਹ ਦੀ ਬੜੀ ਚਾਹ ਹੁੰਦੀ ਹੈ, ਪਰ ਵਿਆਹ ਹੋ ਜਾਵੇ, ਦੁਲਹਨ ਜਦੋਂ ਆ ਜਾਵੇ, ਕੀ ਲੱਗਦਾ ਉਹ ਉਸ ਨੂੰ ਵੀ ਅ, ਇੰਤਜ਼ਾਰ ਹੋ ਰਿਹਾ?
ਹਾਂਜੀ। ਨਹੀਂ, ਐਦਾਂ ਦਾ ਕੁਝ ਨਹੀਂ ਹੈ, ਬਟ ਕਹਿ ਕੇ ਤਾਂ ਗਏ ਨੇ ਕਿ ਜਲਦ ਤੋਂ ਜਲਦ ਇਹ ਕੰਮ ਹੋ ਜਾਏਗਾ।
ਲਾ ਰਹੀ ਹੈ।
ਨਹੀਂ, ਲਾਰਾ ਤਾਂ ਨਹੀਂ ਕਹਿ ਸਕਦੇ, ਪਰ ਇਹ ਹੁਣ
ਕਿੰਨੇ ਕਿੰਨੇ ਮਹੀਨੇ ਹੋ ਗਏ ਤੁਹਾਨੂੰ ਕਈ ਨੂੰ ਗੱਲਬਾਤ ਹੋਈ? ਕਦੋਂ ਗੱਲਬਾਤ ਹੋਈ?
ਕੋਈ ਤਕਰੀਬਨ ਵੀਹ ਕੁ ਦਿਨ ਪਹਿਲਾਂ ਹੋਈ ਸੀਗੀ ਉਹਨਾਂ ਨਾਲ ਗੱਲ, ਉਹ ਕਹਿੰਦੇ ਕੋਈ ਨਹੀਂ, ਜਲਦੀ ਬਣ ਜਾਏਗੀ।
ਵੀਹ ਦਿਨ ਪਹਿਲਾਂ। ਅੱਛਾ, ਹਾਂ, ਵੀਹ ਦਿਨ ਹੋ ਗਏ। ਅ, ਲੋਕਾਂ ਨੇ ਕਿਹਾ ਕਿ ਵੀਹ ਦਿਨ ਹੋ ਗਏ ਸਾਡੀ ਕੌਂਸਲਰ ਨਾਲ ਗੱਲਬਾਤ ਹੋਈ ਨੂੰ, ਪਰ ਅ, ਧਿਆਨ ਵੀ ਜਿਹੜਾ ਕੀ ਆ ਦੇਣਾ ਚਾਹੀਦਾ, ਕਿਉਂਕਿ ਲੋਕ ਬੜੇ ਉਮੀਦਾਂ ਦੇ ਨਾਲ ਵੋਟ ਦਿੰਦੇ ਨੇ। ਇਹ ਇਹ ਹਾਲਾਤ ਇੱਕ ਵਾਰ ਤੁਹਾਨੂੰ ਫਿਰ ਤੋਂ ਨਸ਼ੇ ਕਰਵਾ ਦੇਣਾ ਚਾਹੁੰਦਾ ਵਾਂ। ਅ, ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਉਹਨਾਂ ਦੇ ਲਈ ਇਹ ਸੜਕ ਸਿਰਦਰਦ ਬਣੀ ਪਈ ਹੈ, ਕਿਉਂਕਿ ਗਾ- ਗ੍ਰਾਹਕ ਕੋਈ ਆਣਾ ਨਹੀਂ ਤੇ ਕਿਸੇ ਨੇ ਇੱਥੇ ਟੁੱਟੀ ਸੜਕ ਦੇ ਉੱਤੇ ਚੱਲਣਾ ਨਹੀਂ, ਤੇ ਜਦੋਂ ਜਿਹਨੇ ਚੱਲਣਾ ਵਾ ਉਹਨੇ ਡਿੱਗਣਾ ਵੀ ਜ਼ਰੂਰ ਆ, ਉਹਨੇ ਡਿੱਗ ਕੇ ਉਹਦੇ ਫਿਰ ਸੱਟਾਂ ਵੀ ਲੱਗਣੀਆਂ। ਕੋਈ ਅ, ਇੱਥੇ ਭਾਈ ਸਾਹਿਬ ਆਏ ਸੀਗੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਹਸਪਤਾਲ ਜਾਣ ਦੀ ਤਾਂ ਲੋੜ ਹੀ ਨਹੀਂ, ਕਿਉਂਕਿ ਇੱਥੇ ਹੀ ਸਾਡੇ ਇਲਾਜ ਹੋ ਜਾਂਦੇ ਨੇ ਸੜਕਾਂ ਦੇ ਉੱਤੇ ਹੀ। ਕਿਉਂਕਿ ਜ- ਹ- ਹਸਪਤਾਲ ਕਿੱਦਾਂ ਜਾਵਾਂਗੇ ਜੇਕਰ ਸੜਕ ਨਹੀਂ ਸਹੀ ਹੋਏਗੀ? ਸੜਕ ਸਹੀ ਨਾ ਹੋਣ ਕਾਰਨ ਅ, ਕਾਫੀ ਜਿਹੜੇ ਕੀ ਹੈ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਭਾਰੀ ਬਰਸਾਤ ਹੋ ਜਾਵੇ ਤਾਂ ਭਾਰੀ ਬਰਸਾਤ ਦੇ ਕਾਰਨ ਵੀ ਕਾਫੀ ਪ- ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜਦੋਂ ਬਰਸਾਤ ਹੁੰਦੀ ਹੈ, ਉਦੋਂ ਪਾਣੀ ਖੜ ਜਾਂਦਾ ਸੜਕਾਂ ਦੇ ਉੱਤੇ। ਸੜਕਾਂ ਦੇ ਉੱਤੇ ਪਾਣੀ ਖੜ ਕੇ ਵੱਡੇ ਵੱਡੇ ਟੋਇਆਂ ਦੇ ਵਿੱਚ ਪਾਣੀ ਭਰ ਜਾਂਦਾ ਹੈ ਤੇ ਜਦੋਂ ਲੋਕ ਸੜਕਾਂ ਦੇ ਉੱਤੇ ਚੱਲਦੇ ਨੇ, ਜਦੋਂ ਬਰਸਾਤ ਬੰਦ ਹੁੰਦੀ, ਸੜਕਾਂ ਦੇ ਉੱਤੇ ਚੱਲ ਕੇ ਜਦੋਂ ਖੱਡਿਆਂ ਦੇ ਵਿੱਚ ਵੱਜਦੀ ਗੱਡੀ, ਉਦੋਂ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਕਿ ਉਹਨਾਂ ਨੂੰ ਹੁੰਦਾ ਨਜ਼ਰ ਆਉਂਦਾ। ਇਹ ਤੁਸੀਂ ਦੇਖ ਪਾ ਰਹੇ ਹੋ ਕਿ ਗੱਡੀਆਂ ਲੰਘ ਰਹੀਆਂ ਨੇ ਤੇ ਕਿਸ ਤਰ੍ਹਾਂ ਗੱਡੀਆਂ ਝੂਲਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ, ਹਨਾ। ਅਹ ਕਿਸ ਤਰ੍ਹਾਂ ਜਿਹੜੀ ਕਿ ਸਵਾਰੀਆਂ ਨੂੰ ਵੀ ਕਾਫੀ ਖਤਰਾ ਹੁੰਦਾ ਵਾ, ਜਿਹੜੇ ਈ ਰਿਕਸ਼ਾ ਆਪਣੇ ਸ- ਆਪਣੇ ਸਵਾਰੀਆਂ ਬਿਠਾਉਂਦੇ ਨੇ, ਉਹਨਾਂ ਨੂੰ ਵੀ ਖਤਰਾ ਹੁੰਦਾ ਵਾ ਤੇ ਕਾਫੀ ਜਿਹੜੀ ਹੈ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਤੇ ਜੇਕਰ ਕੋਈ ਇੱਥੋਂ ਅਹ ਲੰਘਦਾ ਵਾ ਤੇ ਉਸ ਨੂੰ ਪੈਂਚਰ ਦਾ ਵੀ ਕਾਫੀ ਡਰ ਹੋ ਸਕਦਾ ਵਾ।
ਸਾਡਾ ਨੇ ਪੋਸ਼ ਏਰੀਆ ਵਾ ਕੈਲਾਸ਼ ਚੌਂਕ, ਇੱਥੇ ਸੀਪੀ ਸਾਹਿਬ ਵੀ ਲੰਘਦੇ ਆ, ਵੱਡੇ ਤੋਂ ਵੱਡੇ ਆ ਐਮਐਲਏ, ਹਰੇਕ ਤਰ੍ਹਾਂ ਲੱਗਦੇ ਐਮਸੀਐਲ ਬਾਰੇ। ਬਟ ਇਹ ਰੋਡ ਦੇ ਤੁਸੀਂ ਫਸਟ ਹੋ ਜਿਹੜੀ ਯਾਨੀ ਕਿ ਜਿਨ੍ਹਾਂ ਨੇ ਰਿਪੋਰਟ ਕੀਤੀ ਹੈ, ਇਹਦੀ ਸੁਣਵਾਈ ਸ਼ਾਇਦ ਹੁਣ ਹੋ ਜਾਵੇ, ਕਿਉਂਕਿ ਪਿਛਲੇ ਤਿੰਨ ਮਹੀਨੇ ਬਾਅਦ ਤਾਂ ਹੋ ਗਿਆ, ਤਿੰਨ ਮਹੀਨੇ ਨੀਅਰ ਅਬਾਊਟ ਹੋ ਗਿਆ, ਇੱਥੇ ਕੁਝ ਨਹੀਂ ਹੱਲ ਹੋਇਆ। ਸਿਰਫ ਆ ਰਹੇ ਆ ਈ ਰਿਕਸ਼ਾ ਵਾਲੇ, ਐਕਸੀਡੈਂਟ ਹੋ ਰਿਹਾ ਵਾ। ਉਹ ਹਫਤੇ ਪਹਿਲਾਂ ਉਹ ਨਾ ਰਾਤ ਨੂੰ ਬਾਰਿਸ਼ ਦੇ ਕਾਰਨ ਸੜਕ ਬਹਿ ਚੁੱਕੀ ਸੀਗੀ, ਉਹਦਾ ਹੱਲ ਹੋ ਗਿਆ ਸੀ ਐਮਸੀਐਲ ਵੱਲੋਂ ਦੀ, ਬਟ ਇਹਦਾ ਰੋਡ ਦਾ ਹੱਲ ਪਿਛਲੇ ਤਿੰਨ ਮਹੀਨੇ ਤੋਂ ਕੁਝ ਨਹੀਂ ਹੋ ਰਿਹਾ। ਦੁਕਾਨਦਾਰ ਦੇਖ ਰਹੇ ਆ, ਗੰਦੀ ਡਸਟ, ਪੂਰਾ ਡਸਟ ਆ ਰਿਹਾ, ਕੋਈ ਬਿਮਾਰ ਹੋ ਰਿਹਾ ਵਾ ਪਰਸਨਲੀ। ਕੰਮ ਤਾਂ ਜ਼ੀਰੋ ਹੈ, ਨੋ ਡਾਊਟ ਨਾ। ਤੇ ਐਕਸੀਡੈਂਟ ਆ, ਉਹ ਦੁਕਾਨਦਾਰ ਦੇਖਦਾ ਵਾ ਕਿਸੇ ਦਾ ਐਕਸੀਡੈਂਟ ਹੋ ਰਿਹਾ ਵਾ, ਉਹ ਕੋਈ ਇਸ਼ੂ ਨਹੀਂ ਹੱਲ ਹੋ ਰਿਹਾ ਭਾਜੀ। ਪਿਛਲੇ ਤਿੰਨ ਮਹੀਨੇ ਤੋਂ ਪੂਰੇ ਮਾਰਕੀਟ ਪਰੇਸ਼ਾਨ ਹੈ।
ਵਪਾਰ ਦਾ
ਪਿੱਛੇ ਭਾਜੀ ਕਲਾ ਉਹ ਬੈਂਕ ਹੈ, ਤੁਸੀਂ ਦੇਖ ਲਿਓ ਜਦੋਂ ਪਾਣੀ ਔਨ ਹੋਏਗਾ ਨਾ, ਇਹ ਪੰਜਾਬ ਨੈਸ਼ਨਲ ਬੈਂਕ, ਉਹਦੇ ਬਿਲਕੁਲ ਸਾਹਮਣੇ ਪਾਈਪ ਟੁੱਟੀ ਹੋਈ ਹੈ ਭਾਜੀ। ਉਹ ਮੇ ਵੀ ਛੇ ਤੋਂ ਸੱਤ ਫੁੱਟ ਪਾਣੀ ਯਾਨੀ ਕਿ ਡਾਊਨ ਟੂ ਅਰਥ ਹੁੰਦਾ, ਤੇ ਉਹਦਾ ਕੋਈ ਹੱਲ ਨਹੀਂ ਭਾਜੀ, ਕੋਈ ਹੱਲ ਨਹੀਂ
ਮਤਲਬ ਵਪਾਰ ਤਾਂ ਪਹਿਲੀ ਡਾਊਨ ਹੈ, ਪਹਿਲੀ ਮੰਦਾ ਖਾ ਰਿਹਾ ਵਪਾਰੀ ਤੇ ਪਹਿਲੀ ਮਾਰ ਖਾ ਰਿਹਾ। ਉਹ ਇਹ- ਉਹ ਉਂਝ ਇਹ ਸੜਕਾਂ ਕਰਕੇ ਮਾਰ ਖਾ ਜਾਂਦਾ, ਕਿਉਂਕਿ ਗ੍ਰਾਹਕ ਨੇ ਜਿਹੜਾ ਆਣਾ ਵਾ, ਉਹਨੇ ਪਾਰਕਿੰਗ ਵੀ ਲੱਭਣੀ ਹੈ ਤੇ ਉਹਨੇ ਅ, ਇੱਥੇ ਅ, ਸੜਕ ਵੀ ਸਹੀ ਦੇਖਣੀ ਹੈ।
ਭਾਜੀ। ਗੱਡੀ ਟੋ ਕਰਨ ਵਾਲੇ ਦਸ ਮਿੰਟ ਬਾਅਦ ਆ ਰਹੇ ਆ ਇੱਥੇ।
ਅੱਛਾ, ਮਤਲਬ ਕਿ ਟੋ ਕਰਨ ਵਾਸਤੇ ਆ ਸਕਦੇ ਆ ਕਿ ਸੜਕ ਬਣਾਉਣ ਵਾਸਤੇ ਨਹੀਂ?
ਕਿਸੇ ਦੁਕਾਨਦਾਰ ਕੋ ਨਾ ਕੋਈ ਆ ਜਾਵੇ, ਹਾਂ, ਉਹਨਾਂ ਡਿਊਟੀ ਤੇ ਨਾ, ਕਦੇ ਵੀ ਨਹੀਂ ਹੋ ਸਕਦਾ ਭਾਜੀ, ਇਹ ਪੋਸੀਬਲ ਹੀ ਨਹੀਂ ਹੋ ਰਿਹਾ। ਪਤਾ ਨਹੀਂ ਕੀ ਪਰੇਸ਼ਾਨੀ ਹੈ, ਤਿੰਨ ਮਹੀਨੇ ਤੋਂ ਬਾਰਿਸ਼ ਪੈ ਰਹੀ ਹੈ ਤੇ ਬੱਟੇ ਵੀ ਆ ਕੇ ਪਾ ਰਹੇ ਉਹ, ਬਟ ਉਹ ਮਿੱਟੀ ਦੀ ਵਜ੍ਹਾ ਨਾਲ ਲੋਕੀ ਇਹ ਆਣਾ ਹੀ ਭੁੱਲ ਗਏ ਰੋਡ ਦੇ ਵਿੱਚ ਬਹੁਤ ਜ਼ਿਆਦਾ।
ਇੱਥੇ ਕੌਂਸਲਰ ਸਾਹਿਬ ਕੌਣ ਨੇ ਇੱਥੇ?
ਕੌਂਸਲਰ ਸਾਹਿਬ ਆਈ ਰਹੇ ਮੇ ਵੀ ਸ਼ਾਇਦ ਕੋਈ ਐਮਐਲਏ, ਆਪਣੇ ਐਮਐਲਏ ਹੈਗੇ ਆਪਣੇ ਆਮ ਪਾਰਟੀ ਦੇ ਆ ਤੇ ਕੌਂਸਲਰ ਬੀਜੇਪੀ ਦੇ, ਉਹਨਾਂ ਦਾ ਸਾਥ ਹੈ ਬਟ ਕਾਰਪੋਰੇਸ਼ਨ ਨਹੀਂ ਸਾਥ ਦੇ ਰਹੀ। ਹਾਂ, ਦੋਨਾਂ ਵੱਲੋਂ ਆ ਰਹੇ ਆ, ਕੌਂਸਲਰ ਸਾਹਿਬ ਵੀ ਆਉਂਦੇ ਆ ਤੇ ਐਮਐਲਏ ਵੀ ਆਉਂਦੇ ਆ, ਬਟ ਸੁਣਵਾਈ ਨਹੀਂ ਹੋ।
ਕਾਰਪੋਰੇਸ਼ਨ ਸਾਹਿਬ। ਮਤਲਬ ਕਿ ਤੁਹਾਡੇ ਕਹਿਣ ਦਾ ਇਹ ਭਾਵ ਹੈ ਕਿ ਅ, ਵਿਧਾਇਕਾਂ ਨੂੰ ਵੀ ਪਿੱਛੇ ਛੱਡਤਾ ਉਹਨਾਂ ਅਧਿਕਾਰੀਆਂ ਨੇ, ਕਾਰਪੋਰੇਸ਼ਨ ਨੇ।
ਹਾਂ, ਬਿਲਕੁਲ ਸੁਣਵਾਈ ਨਹੀਂ ਹੋ ਰਹੀ ਭਾਜੀ, ਬਿਲਕੁਲ ਨਹੀਂ ਸੁਣਵਾਈ, ਜ਼ੀਰੋ ਪਰਸੈਂਟ ਸੁਣਵਾਈ ਹੈ। ਹਰੇਕ ਕੱਲੇ ਕੱਲੇ ਦੁਕਾਨਦਾਰ ਕੋ ਜਾਓ ਤੁਸੀਂ, ਬਾਹਰ ਖੜਨਾ ਮੁਸ਼ਕਿਲ ਹੈ ਭਾਜੀ, ਬਹੁਤ ਜ਼ਿਆਦਾ ਖੜਨਾ ਮੁਸ਼ਕਿਲ ਹੈ। ਕੰਮ ਤਾਂ ਜ਼ੀਰੋ ਹੋ ਗਿਆ ਭਾਜੀ, ਜ਼ੀਰੋ ਜ਼ੀਰੋ।
ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਮਾੜੇ ਜੀ।
ਮਾੜੇ ਹੈ ਬਿਲਕੁਲ। ਇਹ ਲੋਕਾਂ ਦੇ ਵੱਲੋਂ ਵੀ ਜਾ- ਕਿਹਾ ਜਾ ਰਿਹਾ ਕਿ ਬਹੁਤ ਮਾੜੇ ਹਾਲਾਤਾਂ ਤੋਂ ਅਸੀਂ ਗੁਜ਼ਰਦੇ ਹੋਏ ਨਜ਼ਰ ਆ ਰਹੇ ਹਾਂ। ਕਦੋਂ ਪ੍ਰਸ਼ਾਸਨ ਸਾਰ ਲੇਗਾ, ਕਦੋਂ ਪ੍ਰਸ਼ਾਸਨ ਉੱਠੇਗਾ, ਕਦੋਂ ਕੁੰਭਕਰਨੀ ਨੀਂਦ ਉੱਠੇਗਾ, ਕਦੋਂ ਲੁਧਿਆਣਾ ਸ਼ਹਿਰ ਦੀ ਸੜਕਾਂ ਡਿਵੈਲਪ ਹੋਣਗੀਆਂ, ਕਦੋਂ ਅਹ, ਸ਼ਹਿਰ ਜਿਹੜੇ ਕਿ ਆ ਸ- ਅ, ਨੁਹਾਰ ਬਦਲੇਗੀ। लगा ले शेरपुर चौक, ग्यासपुरा, घंटाघर, नब्बे परसेंट सड़कें Ludhiana की खराब हुई पड़ी हैं, क्या उसके ऊपर प्रबंध किए हुए हैं?
देखो, ये तो ਸਾਰਿਆਂ ਨੂੰ ਪਤਾ है कि इस बार काफ़ी बारिश हुई है और पानी सड़कों पे भरा रहा, उससे काफ़ी सड़कों को डैमेज हुआ है।
ਤੋ ਉਹਦੇ ਲਈ ਸਾਡੀ ਕੀ ਪਲੈਨਿੰਗ ਹੈ ਕਿ ਅਸੀਂ ਪਹਿਲੇ ਵੈਟ ਮਿਕਸ ਤੋਂ ਅਸੀਂ ਸਾਰਾ ਪੈਚ ਵਰਕ ਇਹਨਾਂ ਦਾ ਭਰਾਇਆ ਹੈ। ਹੁਣ ਮੌਸਮ ਕਲੀਅਰ ਹੈ, ਤਾਂ ਅਸੀਂ ਪਿਛਲੇ तीन चार दिन से ਸਾਡਾ ਹੌਟ ਮਿਕਸ ਪਲਾਂਟ ਚੱਲ रहा है। कल भी पैच वर्क लगे, परसों भी लगे, आज भी पैच वर्क हो रहा है। तो जितने भी बड़े बड़े पॉट होल्स है, वो ऑलरेडी ਅਸੀਂ सारे काफ़ी सारे भरा रहे हैं। प्लस काफ़ी सारी सड़कें जो पाँच छः साल पुरानी थी, उनके टेंडर लग के हमारे एस्टिमेट आके वर्क ऑर्डर भी हमने कर रखे थे। मानसून सीज़न निकलने का हम वेट कर रहे हैं और जैसे ही मानसून सीज़न पंद्रह सितंबर के बाद सारे हॉट मिक्स प्लांट चल जाते हैं, ओपन हो जाते हैं, तो फिर जैसे जैसे काम चलेगा, हम सारे काम विद इन टू मंथ्स में सारे काम हमारे करा देंगे। तो मेरी कमिटमेंट है कि जितने मेजर पॉट होल्स है, वो हम भरा देंगे विद इन वीक और जो बाकी सड़कें टूटी है, वो हमारे वर्क ऑर्डर करा के जितने का भी टाइम ड्यूरेशन दो तीन महीने का, वो काम हम कंप्लीट करा देंगे।
ਸਰ, ਖਸਤਾ ਹਾਲਾਤ ਨੇ।
जगराओं पुल ਨੂੰ कल रात को स्पेशली मैंने खड़ के वहाँ पे ਬੰਦਿਆਂ ਨੂੰ ਕਿਹਾ, ਮੈਂ ਆਪ ਜਾ ਕੇ ਆਇਆ, ਰਾਤ को ਅਸੀਂ ਪੈਚ ਵਰਕ ਕਰਾਇਆ वहाँ पे ਔਰ ਉਹਨੂੰ ਕਰ ਰਹੇ, ਕੰਟੀਨਿਊਸਲੀ ਠੀਕ ਕਰ ਰਹੇ।
ਹੂੰ ਹੂੰ ਅੱਛਾ, ਪਿੱਛੇ ਵੀ ਜਿਹੜਾ ਕਿ ਇੱਕ ਅ, ਵਿਸ਼ਵਕਰਮਾ ਚੌਂਕ ਤੋਂ ਇੱਧਰ ਨੂੰ ਜਗਰਾਉਂ ਪੁਲ ਵੱਲ ਆਉਂਦੇ ਆ, ਭਗਤ ਸਿੰਘ ਜੀ ਦੀ ਲੱਗੀ ਹੋਈ, ਉੱਥੇ ਵੀ ਕਾਫੀ ਖਸਤਾ ਹਾਲਾਤ ਹੈ ਸਰ, ਉੱਥੇ ਕਿ
ਨਹੀਂ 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 ਤੁਸੀਂ ਸਹੀ ਕਹਿ ਰਹੇ ਹੋ। ਉਧਰ ਅਸੀਂ ਆਲਰੇਡੀ ਦੋ ਵਾਰ ਪੈਚ ਵਰਕ ਕਰਾਇਆ ਸੀਗਾ, ਲੇਕਿਨ ਬਾਰਿਸ਼ ਇੰਨੀ ਹੋਈ, ਪਾਣੀ ਭਰ ਕੇ ਪੈਚ ਨਿਕਲ ਗਿਆ, ਕਿਉਂਕਿ ਪੈਚ ਤਾਂ ਚਲੋ ਪੱਕਾ ਨਹੀਂ ਹੈ, तो ਉਹ ਵਾਪਸ ਅਸੀਂ ਠੀਕ ਕਰਾ ਰਹੇ, ਬੜਾ ਪੈਚ ਵਰਕ ਕਰਾ ਰਹੇ ਔਰ ਉਹ ਸੜਕ ਵੀ ਅਸੀਂ ਠੀਕ ਕਰ ਰਹੇ ਹਾਂ।
ਹੂੰ ਅੱਛਾ ਸਰ, ਮਟੀਰੀਅਲ ਕਿਸ ਤਰ੍ਹਾਂ ਵਰਤਿਆ ਜਾਂਦਾ, ਕਿਉਂਕਿ ਕਿਉਂ ਪੈਚ ਵਰਕ ਨਿਕਲ ਜਾਂਦਾ ਜਿਹੜਾ ਕਿ ਮਟੀਰੀਅਲ ਜਦੋਂ ਵਿਛਾਇਆ ਜਾਂਦਾ?
ਨਹੀਂ, ਦੇਖੋ, ਇਹਦੇ ਵਿੱਚ ਹੈ ਨਾ ਮਟੀਰੀਅਲ ਦਾ, ਮਟੀਰੀਅਲ ਨੂੰ ਬਲੇਮ ਨਹੀਂ ਕਰ ਸਕਦੇ।
ਹੂੰ।
ਉਹਦੇ ਵਿੱਚ ਕੀ ਹੁੰਦਾ ਹੈ ਕਿ ਪੈਚ ਵਰਕ ਇੱਕ ਟੈਂਪਰੇਰੀ ਅਰੇਂਜਮੈਂਟ ਹੈ। वो एक लूज बाइंडिंग होती है, एक होल के अंदर वो डालना एक लूज बाइंडिंग होती है। तो ਜਿਹੜਾ ਨਿਕਲਾ ਹੈ, ਉਹ ਵੈਟ ਮਿਕਸ ਪਾਇਆ ਸੀਗਾ, ਵੈਟ ਮਿਕਸ पानी के अंदर आके निकल जाता है, क्योंकि ਵੈਟ ਮਿਕਸ ਸੈਂਡ और ग्रेवल ही होता है प्राइमरली। ਲੇਕਿਨ ਹੁਣ ਜਿਹੜਾ ਪੈਚ ਵਰਕ ਅਸੀਂ ਕਰ ਰਹੇ ਹਾਂ, ਜਿਸਮੇਂ ਬਿਟੂਮਨ ਲੈ ਰਹੇ हैं, ਇਮਲਸ਼ਨ ਯੂਜ਼ ਅਸੀਂ ਯੂਜ਼ करते हैं, ਉਹ ਪੱਕਾ ਪੈਚ ਵਰਕ ਹੈ, ਤਾਂ ਉਹ ਪੱਕਾ ਟਿਕੂਗਾ ਉਧਰ। ਔਰ ਪਲੱਸ ਜਿੱਦਾਂ ਤੁਸੀਂ ਇਹ ਇਹਦੀ ਗੱਲ ਕੀਤੀ ਹੈ, ਆਪਣੇ ਵਿਸ਼ਵਕਰਮਾ ਚੌਕ ਦੀ ਗੱਲ ਕੀਤੀ ਹੈ ਜਾਂ ਢੋਲੇਵਾਲ ਚੌਕ ਦੀ ਗੱਲ ਕੀਤੀ ਹੈ, ਉਹ ਸਾਰੇ ਅਸੀਂ, ਕਿਉਂਕਿ ਇਹ ਹਰ ਸਾਲ ਉਧਰ ਪਾਣੀ ਖੜਤਾ ਹੈ, तो ਇਹ ਸਾਰੇ ਚੌਕ ਅਸੀਂ ਕੰਕਰੀਟ ਦੇ ਬਣਾने ਲੱਗੇ ਕਿ ਇਸ ਤਰ੍ਹਾਂ ਕੀ ਪ੍ਰੋਬਲਮ ਫਿਊਚਰ ਔਨਵਰਡਸ ਲੋਕਾਂ ਨੂੰ ਨਹੀਂ ਆਏ।
ਹੁਣ ਕਿਸ ਤਰ੍ਹਾਂ ਦੀ ਸੜਕਾਂ ਅ, ਠੀਕ, ਕਿੱਦਾਂ ਸੜਕਾਂ ਠੀਕ ਹੋਣਗੀਆਂ, ਕਦੋਂ ਠੀਕ ਹੋਣਗੀਆਂ, ਆਲੇ ਸਮੇਂ 'ਚ ਹੀ ਪਤਾ ਲੱਗੇਗਾ। ਜੁੜੇ Ludhiana ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।